ਦੇ ਸੀਨੀਅਰ ਆਗੂ, ਵਿਸ਼ੇਸ਼ ਸੱਦੇ ਕੌਮੀ ਕਾਰਜਕਾਰਨੀ ਕਮੇਟੀ ਅਤੇ ਸਾਬਕਾ ਮੰਤਰੀ ਪੰਜਾਬ ਰਾਣਾ ਗੁਰਮੀਤ ਸਿੰਘ ਸੋਢੀ ਨੇ ਪ੍ਰੈਸ ਕਾਨਫਰੰਸ ਕਰਕੇ ਬਜਟ ਨੂੰ ਵਧੀਆ ਦੱਸਿਆ। ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਖੇਡਾਂ ਦੀ ਸਮਝ ਨਹੀਂ ਹੈ। ਜਦੋਂ ਮੈਂ ਖੇਡ ਮੰਤਰੀ ਸੀ ਤਾਂ ਉਹ ਖੇਲੋ ਇੰਡੀਆ ਦਾ ਪੈਸਾ ਸਰਕਾਰ ਤੋਂ ਲੈ ਕੇ ਆਇਆ ਸੀ। ਇਹ ਪੈਸਾ ਬੁਨਿਆਦੀ ਢਾਂਚੇ ਦੇ ਲਈ ਹੈ। ਇਸ ਦੌਰਾਨ ਸੰਸਦ ਮੈਂਬਰ charanjit channi ਦੇ ਵੱਲੋਂ ਸੰਸਦ ਮੈਂਬਰ amritpal singh ਤੇ ਲਾਏ ਗਏ NSA ਨੂੰ ਲੈ ਕੇ ਕੇਂਦਰ ਸਰਕਾਰ ਤੇ ਕੀਤੇ ਗਏ ਹਮਲੇ ਦਾ ਜਵਾਬ ਦਿੰਦਿਆਂ ਰਾਣਾ ਸੋਢੀ ਨੇ ਕਿਹਾ ਕਿ ਚੰਨੀ ਬਿਨਾਂ ਸੋਚੇ ਸਮਝੇ ਬਿਆਨ ਦੇ ਰਹੇ ਹਨ। ਉਹਨਾਂ ਕਿਹਾ ਕਿ ਸਾਂਸਦ ਬਣਨਾ ਇਹ ਸਾਬਤ ਨਹੀਂ ਕਰਦਾ ਕਿ ਉਹ ਦੋਸ਼ੀ ਨਹੀਂ ਹਨ। ਇਸ ਦੇ ਲਈ ਉਸ ਨੂੰ ਆਪਣਾ ਬਿਆਨ ਸੋਚ ਸਮਝ ਕੇ ਦੇਣਾ ਚਾਹੀਦਾ ਹੈ।
ਬਜਟ ਜਿਹੜਾ ਹੈ, ਨੈਸ਼ਨਲ ਲੈਵਲ ਤੇ ਜਿਹੜਾ ਬਜਟ ਪੇਸ਼ ਹੋਇਆ ਹੈ, ਮੈਂ ਸੋਚਦਾ ਕਿ ਉਹ ਬਜਟ ਬੜਾ ਅੱਛਾ ਪੇਸ਼ ਹੋਇਆ ਹੈ ਔਰ ਉਹਦੇ ਵਿੱਚ ਖਾਸ ਤੌਰ ਤੇ ਨੌਜਵਾਨਾਂ ਨੂੰ, ਔਰਤਾਂ ਨੂੰ, ਫਾਰਮਰਸ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਇੱਕ ਅਹਿਮੀਅਤ ਦੇ ਕੇ, ਇੰਪੋਰਟੈਂਸ ਦੇ ਕੇ ਜਿਹੜੀ ਸੈਂਟਰਲ ਸਰਕਾਰ ਹੈ, ਬਹੁਤ ਵੱਡੇ ਤੌਰ ਤੇ ਜਿਹੜੀ ਫੰਡਿੰਗ ਹੈ ਉਹਨਾਂ ਦੇ ਜਿਹੜੇ ਆਉਣ ਵਾਲੇ ਫਿਊਚਰ ਵਾਸਤੇ ਰੱਖੀ ਗਈ ਹੈ। ਉਹਨਾਂ ਨੂੰ ਸਪੋਰਟਸ ਦੇ ਬਾਰੇ ਸਮਝ ਹੈ ਨਹੀਂ ਪ੍ਰਤਾਪ ਸਿੰਘ ਬਾਜਵਾ ਨੂੰ। ਉਹਨਾਂ ਨੇ ਸਟੱਡੀ ਨਹੀਂ ਕੀਤਾ ਗਾ, ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਗਾ ਕਿ ਇਸ ਖੇਲੋ ਇੰਡੀਆ ਦੇ ਅਧੀਨ ਤੇ ਜਿਹੜੀ ਉੱਪਰ ਜਦੋਂ ਜਾਂਦੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਵਾਲੇ ਜਿਹੜੀ ਟੀਮ ਸਿਲੈਕਟ ਕਰਦੇ ਨੇ, ਉਹਦਾ ਖੇਲੋ ਇੰਡੀਆ ਦੇ ਨਾਲ ਕੋਈ ਕੰਸਰਨ ਨਹੀਂ ਹੈ। Khelo India gives you money for infrastructure ਔਰ ਇਨਫਰਾਸਟ੍ਰਕਚਰ ਵਾਸਤੇ ਸਾਡੀ ਗਵਰਨਮੈਂਟ, ਜਦੋਂ ਮੈਂ ਕਾਂਗਰਸ 'ਚ ਸੀਗਾ, ਅਸੀਂ ਖੇਲੋ ਇੰਡੀਆ ਦਾ ਪੈਸਾ ਸੈਂਟਰ ਸਰਕਾਰ ਕੋਲੋਂ ਲੈ ਕੇ ਆਏ ਹਾਂ। ਉਹ ਜਿਹੜੀ ਚੰਨੀ ਜੀ ਬਿਆਨ ਦੇ ਰਹੇ ਨੇ, ਇਹ ਬਿਨਾਂ ਆਪਣੇ ਹੋਸ਼ ਤੋਂ ਬਿਆਨ ਦੇ ਰਹੇ ਨੇ। ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਐਮਪੀ ਬਣਨਾ ਇਹ ਨਹੀਂ ਸਾਬਤ ਕਰਦਾ ਕਿ ਉਹ ਬੰਦਾ ਕਸੂਰਵਾਰ ਨਹੀਂ ਹੋ ਸਕਦਾ। ਇੱਕ ਕਿਸੇ ਚੀਜ਼ ਤੇ ਇਲੈਕਟ ਹੋ ਜਾਣਾ, ਉਹ ਇਸ ਚੀਜ਼ ਨੂੰ ਇਹ ਨਹੀਂ ਸਾਬਤ ਕਰਦਾ ਕਿ ਉਹ ਬੇਕਸੂਰ ਹੈ। ਇਲੈਕਸ਼ਨ ਇੱਕ ਹੋਰ ਚੀਜ਼ ਹੈ, ਜਿਹੜਾ ਕੋਈ ਉਹਦੇ ਤੇ ਕੋਈ ਐਕੂਜ਼ੇਸ਼ਨ ਹੈ, ਕੋਈ ਉਹਦੇ ਤੇ ਕੋਈ ਜੁਰਮ ਹੈ ਜਾਂ ਉਹਨਾਂ ਨੇ ਕੋਈ ਗਲਤ ਕੰਮ ਕੀਤੇ ਨੇ, ਉਹਦੀ ਸਰਕਾਰ ਵੱਖਰੇ ਤੌਰ ਤੇ ਤਫਤੀਸ਼ ਕਰ ਰਹੀ ਹੈ ਔਰ ਉਹ ਅੰਡਰ ਇਨਵੈਸਟੀਗੇਸ਼ਨ ਹੈ। ਸੋ ਇਸ ਕਰਕੇ ਉਹਨਾਂ ਦਾ ਬਿਆਨ ਵੀ ਕੋਈ ਮਾਇਨੇ ਨਹੀਂ ਰੱਖਦਾ।